ਜੱਟ ਬੰਦਾ ਮੁੱਛ ਨੂੰ ਦਾ ਦੇ ਕੇ ਇਹ ਗੱਲ ਕਹਿ ਸਕਦਾ ਕਿ ਮੈਂ ਜੱਟ ਵਾਂ, ਤਾਂ ਚਮਾਰ ਹਿੱਕ ਤਾਣ ਕੇ ਕਿਉਂ ਨਹੀਂ ਕਹਿੰਦਾ ਕਿ ਮੈਂ ਚਮਾਰ ਆਂ? ਇੱਥੇ ਕਈ ਨੌਜਵਾਨ ਇਹ ਗੱਲ ਦੱਸਣ ਵਿੱਚ ਆਪਣੀ ਬੇਇੱਜ਼ਤੀ ਮੰਨਦੇ ਆ ਕਿ ਅਸੀਂ ਕੇਸ ਬਲੱਡ ਲਾਈਨ ਚੋਂ ਆ, ਤੇ ਉਹ ਬੰਦਾ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਜਿਹੜਾ ਇਹਨੇ ਹਿੱਕ ਤਾਣ ਕੇ ਕਿਹਾ ਕਿ ਮੈਂ ਜਾਤ ਦਾ ਚਮਾਰ ਆਂ, ਤੇ ਅੱਜ ਦੀ ਡੇਟ ਵਿੱਚ RAKA ਵੱਡੇ ਵੱਡੇ ਸੁਪਰਸਟਾਰਾਂ ਨੂੰ ਵੀ ਪਿੱਛੇ ਛੱਡਦਾ। ਹੈਗੇ ਆ ਤਾਂ ਹੈਗੇ ਆ, ਇਹਦੇ ਵਿੱਚ ਛਪਾਉਣ ਵਾਲੀ ਕਿਹੜੀ ਗੱਲ ਹੋ ਗਈ? ਨਾਲੇ ਜੱਟਾਂ ਨੇ ਕੋਈ ਠੇਕਾ ਥੋੜੀ ਲਿਆ ਹਰੇਕ ਜਗ੍ਹਾ ਤੇ ਘੜੰਮ ਚੌਧਰੀ ਬਣਦਾ। ਜਦੋਂ ਜੱਟ ਬੰਦਾ ਮੁੱਛ ਨੂੰ ਦਾ ਦੇ ਕੇ ਇਹ ਗੱਲ ਕਹਿ ਸਕਦਾ ਕਿ ਮੈਂ ਜੱਟ ਵਾਂ, ਤਾਂ ਚਮਾਰ ਹਿੱਕ ਤਾਣ ਕੇ ਕਿਉਂ ਨਹੀਂ ਕਹਿੰਦਾ ਕਿ ਮੈਂ ਚਮਾਰ ਆਂ? ਇੱਥੇ ਕਈ ਨੌਜਵਾਨ ਇਹ ਗੱਲ ਦੱਸਣ ਵਿੱਚ ਆਪਣੀ ਬੇਇੱਜ਼ਤੀ ਮੰਨਦੇ ਆ ਕਿ ਅਸੀਂ ਕੇਸ ਬਲੱਡ ਲਾਈਨ ਚੋਂ ਆ, ਤੇ ਉਹ ਬੰਦਾ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦਾ ਜਿਹੜਾ ਆਪਣੀ ਪਹਿਚਾਣ ਲੁਕਾਉਂਦਾ ਹੋਵੇ। ਰਾਕੇ ਨੇ ਹਿੱਕ ਤਾਣ ਕੇ ਕਿਹਾ ਕਿ ਮੈਂ ਜਾਤ ਦਾ ਚਮਾਰ ਆਂ, ਤੇ ਅੱਜ ਦੀ ਡੇਟ ਵਿੱਚ RAKA ਵੱਡੇ ਵੱਡੇ ਸੁਪਰਸਟਾਰਾਂ ਨੂੰ ਵੀ ਪਿੱਛੇ ਛੱਡਦਾ ਤੇ ਕਈਆਂ ਦੀ ਅੱਖਾਂ ਵਿੱਚ ਰੜਕਦਾ। ਤਾਂ ਹੀ ਤਾਂ ਅਗਲਿਆਂ ਨੇ ਘਬਰਾਹਟ ਵਿੱਚ ਕਹਿਤਾ ਸੀ ਕਿ ਸਾਡੇ ਪੈਰ ਦਾ ਨਹੁੰ
ਇਹ ਨੌ ਵਰਗੇ ਵੀ ਨਹੀਂ ਹੈਗੇ ਉਹ।
ਸ਼ਾਇਦ ਉਹਨਾਂ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਜੇਕਰ ਕੋਈ ਪੈਰ ਦਾ ਨਹੁੰ ਵੱਡਾ ਹੋ ਕੇ ਤਿੱਖਾ ਹੋ ਜਾਵੇ ਤਾਂ ਉਹ ਵੱਡੇ ਵੱਡੇ ਲਗਜ਼ਰੀ ਲੀੜਿਆਂ ਨੂੰ ਵੀ ਲੀਰਾਂ ਕਰ ਦਿੰਦਾ ਹੈ। ਸੋ ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਵਾਰੀ ਸੋਚ ਲੈਣਾ ਚਾਹੀਦਾ, ਕਿਉਂਕਿ ਜੂਏ ਵਾਲੇ ਪੈਸੇ ਵੀ ਜ਼ਿਆਦਾ ਟਾਈਮ ਤੱਕ ਸਾਥ ਨਹੀਂ ਨਿਭਾ ਸਕਦੇ। ਕਿਤੇ ਕੱਲ ਨੂੰ ਇਹ ਨਾ ਹੋਵੇ ਕੱਚੇ ਜੇ ਹੋ ਕੇ ਆਪਣਾ ਹੀ ਥੁੱਕ ਕੇ ਚੱਟਣਾ ਪੈ ਜਾਵੇ। ਨਾਲੇ ਜੱਟ, ਚਮਾਰ ਜਾਂ ਕੋਈ ਹੋਰ ਜਾਤ ਜਿਹਨੂੰ ਜਾਤ ਬਣਾਇਆ, ਇਹ ਕੋਈ ਜਾਤਾਂ ਨਹੀਂ, ਇਹ ਬਲੱਡ ਲਾਈਨਾਂ ਸੀ ਜਿਨ੍ਹਾਂ ਨੂੰ ਕਿੱਤਿਆਂ ਦੇ ਆਧਾਰ ਤੇ ਨਾਮ ਦਿੱਤੇ ਗਏ ਸੀ, ਤੇ ਹੌਲੀ ਹੌਲੀ ਘੜੰਮ ਚੌਧਰੀਆਂ ਨੇ ਇਹਨਾਂ ਨੂੰ ਜਾਤਾਂ ਪਾਤਾਂ ਦਾ ਨਾਮ ਦੇ ਦਿੱਤਾ। ਪੰਜਾਬ 'ਚ ਅਜਿਹੇ ਦੋ ਚਾਰ ਸਿੰਗਰ ਹੀ ਆ ਜਿਨ੍ਹਾਂ ਨੂੰ ਆਪਣਾ ਗਾਣਾ ਚਲਾਉਣ ਲਈ ਲੱਖਾਂ ਰੁਪਈਏ ਦੀ ਪ੍ਰਮੋਸ਼ਨ ਨਹੀਂ ਕਰਾਉਣੀ ਪੈਂਦੀ। ਬੱਬੂ ਮਾਨ, ਸਿੱਧੂ ਮੂਸੇਵਾਲਾ, ਅਮਰਿੰਦਰ ਗਿੱਲ ਤੇ RAKA ਇਹ ਅਜਿਹੇ ਸਿੰਗਰ ਆ ਜਿਹੜਾ ਗਾਣਾ ਚਲਾਉਣ ਲਈ ਕਦੇ ਵੀ ਕਿਸੇ ਪੀਆਰ ਏਜੰਸੀ ਨੂੰ ਹਾਇਰ ਨਹੀਂ ਕਰਦੇ। ਰਾਕੇ ਦਾ ਕੰਮ ਆ ਗਾਣਾ ਰਿਲੀਜ਼ ਕਰਨਾ ਤੇ ਗਾਣੇ ਨੂੰ ਹਿੱਟ ਕਰਨ ਦੀ ਜ਼ਿੰਮੇਵਾਰੀ RAKA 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 RAKA. ਰਾਕੇ ਦਾ ਗਾਣਾ ਭਾਵੇਂ ਮਹੀਨੇ ਬਾਅਦ ਆਵੇ, ਸਾਲ ਬਾਅਦ, ਚਾਹੇ ਛੇ ਮਹੀਨਿਆਂ ਦੇ ਬਾਅਦ, ਪਰ RAKA ਹਮੇਸ਼ਾ ਰਹਿੰਦਾ ਸੁਰਖੀਆਂ ਦੇ ਵਿੱਚ ਹੀ। ਪੰਜਾਬ 'ਚ ਅਜਿਹੇ ਦੋ ਚਾਰ ਸਿੰਗਰ ਹੀ ਆ ਜਿਨ੍ਹਾਂ ਨੂੰ ਆਪਣਾ ਗਾਣਾ ਚਲਾਉਣ ਲਈ ਲੱਖਾਂ ਰੁਪਈਏ ਦੀ ਪ੍ਰਮੋਸ਼ਨ ਨਹੀਂ ਕਰਾਉਣੀ ਪੈਂਦੀ। ਬੱਬੂ ਮਾਨ, ਸਿੱਧੂ ਮੂਸੇਵਾਲਾ, ਅਮਰਿੰਦਰ ਗਿੱਲ ਤੇ RAKA ਇਹ ਅਜਿਹੇ ਸਿੰਗਰ ਆ ਜਿਹੜਾ ਗਾਣਾ ਚਲਾਉਣ ਲਈ ਕਦੇ ਵੀ ਕਿਸੇ ਪੀਆਰ ਏਜੰਸੀ ਨੂੰ ਹਾਇਰ ਨਹੀਂ ਕਰਦੇ। ਰਾਕੇ ਦਾ ਕੰਮ ਆ ਗਾਣਾ ਰਿਲੀਜ਼ ਕਰਨਾ ਤੇ ਗਾਣੇ ਨੂੰ ਹਿੱਟ ਕਰਨ ਦੀ ਜ਼ਿੰਮੇਵਾਰੀ ਰਾਕੇ ਦੇ ਫੈਨ ਆਪਣੇ ਸਿਰ ਤੇ ਚੱਕ ਲੈਂਦੇ ਆ। ਰਾਕੇ ਦਾ ਗਾਣਾ ਨਵਾਂ ਆਇਆ ਵਾ, ਇਹਦਾ ਪਤਾ ਕਿਸੇ ਪੰਜਾਬੀ ਹਿੱਟ ਚੈਨਲ ਤੋਂ ਨਹੀਂ ਪਤਾ ਲੱਗਦਾ, ਇਹਦਾ ਪਤਾ ਲੱਗ ਜਾਂਦਾ ਆਮ ਲੋਕਾਂ ਦੀਆਂ ਸਟੋਰੀਆਂ, ਸਟੇਟਸ ਅਤੇ ਉਹਨਾਂ ਦੀਆਂ ਰੀਲਾਂ। ਹਮੇਸ਼ਾ ਸੁਰਖੀਆਂ ਵਿੱਚ ਬਣਿਆ ਰਹਿੰਦਾ। ਇਹਦਾ ਵੱਡਾ ਕਾਰਨ ਇਹ ਆ ਕਿ ਰਾਕੇ ਨੇ ਕਦੇ ਵੀ ਆਪਣੀ ਪਹਿਚਾਣ ਨਹੀਂ ਛੁਪਾਈ। ਰਾਕੇ ਦੀ ਕੀ ਪਹਿਚਾਣ ਆ ਤੇ ਉਹਨੇ ਕੀ ਨਹੀਂ ਛੁਪਾਇਆ, ਇਹਦੇ ਬਾਬਤ ਵੀ ਆਪਾਂ ਇੱਕ ਰੀਲ ਪਾਈ ਹੋਈ ਆ, ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਵੀ ਰਾਕੇ ਦੇ ਫੈਨ ਹੋ, ਅੱਜ ਫੋਲੋ ਜ਼ਰੂਰ ਕਰਕੇ ਜਾਇਓ, ਨਹੀਂ ਤਾਂ ਰਾਕੇ ਦਾ ਤਾਂ ਪਤਾ ਨਹੀਂ, ਪਰ ਮੈਂ ਤੁਹਾਨੂੰ ਕਦੇ ਨਹੀਂ ਮਾਫ ਕਰਨਾ।